ਸਵਾਗਤ ਹੈ ਜੀ ਤੁਹਾਡਾ Gurvinder family vlog ਵਿੱਚ। ਹਾਂਜੀ, ਅੱਜ ਆਪਾਂ ਇੱਕ ਕੁੜਤੀ ਦੀ ਕਟਿੰਗ ਕਰਾਂਗੇ ਜੀ। ਤੁਹਾਨੂੰ ਕੁੜਤੀ ਦੀ ਕਟਿੰਗ ਵਿੱਚ ਸਾਰੀ ਜਾਣਕਾਰੀ ਦੇਵਾਂਗੇ ਜੀ। ਆਪਣਾ ਗਲਾ ਬੈਕ ਨੂੰ ਕਿਉਂ ਜਾਂਦਾ ਜੀ, ਫਰੰਟ ਵਾਲਾ ਮੋਢੇ ਕਿਉਂ ਡਿੱਗਦੇ ਆ ਜੀ, ਤੇ ਸੂਟ ਟੇਢਾ ਕਿਉਂ ਜਾਂਦਾ ਜੀ, ਫਿਟਿੰਗ ਆਪਣੀ ਕਿਉਂ ਨਹੀਂ ਸਹੀ ਆਉਂਦੀ, ਤੁਹਾਨੂੰ ਅਸੀਂ ਸਾਰੀ ਜਾਣਕਾਰੀ ਦੇਵਾਂਗੇ ਜੀ ਅੱਜ ਦੀ ਵੀਡੀਓ ਵਿੱਚ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਵਿੱਚ ਸਕਿਪ ਨਾ ਕਰਿਆ ਕਰੋ। ਕਈ ਵਾਰੀ ਕੋਈ ਜ਼ਰੂਰੀ ਜਾਣਕਾਰੀ ਹੁੰਦੀ ਹੈ ਜਿਹੜੀ ਆਪਾਂ ਸਕਿਪ ਕਰਦੇ ਨੇ, ਆਪਾਂ ਨੂੰ ਨਹੀਂ ਪਤਾ ਲੱਗਦਾ ਤੇ ਆਪਾਂ ਕੁੜਤੀ ਕਟਿੰਗ ਕਰਦੇ ਹਾਂ ਜੀ, ਆਪਣੀ ਕੁੜਤੀ ਦੀ ਕਟਾਈ ਸਹੀ ਨਹੀਂ ਆਉਂਦੀ ਜੀ। ਤੇ ਦੇਖੋ ਜੀ, ਆਪਣੀ ਜਿਹੜੀ ਲੈਂਥ ਹੈਗੀ ਹੈ ਜੀ 42 ਇੰਚ ਹੈ। ਆਪਾਂ 42.5 ਇੰਚ ਲੈਂਥ ਰੱਖੀ ਹੈ ਜੀ, ਅੱਧਾ ਇੰਚ ਵੱਧ ਰੱਖੀ ਹੈ ਕਿਉਂਕਿ ਇਹ ਕਢਾਈ ਵਾਲਾ ਸੂਟ ਹੈ, ਇਹ ਨੀਚੇ ਤੋਂ ਫੋਲਡਿੰਗ ਹੋਇਆ ਹੀ ਹੋਇਆ ਇਹ। ਤੇ ਜਿਹੜੀ ਹਿੱਪ ਹੈਗੀ ਹੈ ਜੀ ਆਪਣੀ 22.5 ਇੰਚ ਹੈ ਜੀ, ਤੇ ਆਪਾਂ ਇਹ 3 ਇੰਚ ਪਲੱਸ ਕੀਤਾ ਜੀ ਹਿੱਪ ਵੀ। ਤੇ ਜਿਹੜੀ ਇਹਦੀ ਫਿਟਿੰਗ ਹੈਗੀ ਹੈ ਜੀ 21.5 ਇੰਚ ਫਿਟਿੰਗ ਹੈ। ਕਮਰ ਇਹਦੀ 18.5 ਇੰਚ ਹੈ ਜੀ, ਤੇ ਹਿੱਪ ਆ ਗਈ ਜੀ 22.5 ਇੰਚ, ਤੇ ਤੀਰਾ ਹੈਗਾ ਜੀ 12 ਇੰਚ ਤਿਆਰ ਹੈ, ਤੇ ਪਲੇਟਾਂ ਪਾਉਣੀਆਂ ਜੀ ਆਪਾਂ 11.5 ਇੰਚ ਤੇ। ਤੇ ਚਲੋ ਜੀ, ਵੀਡੀਓ ਆਪਾਂ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਤੀਰੇ ਦੇ ਨਿਸ਼ਾਨ ਲਾਵਾਂਗੇ। ਤੀਰਾ ਹੈਗਾ ਜੀ ਆਪਣਾ 12 ਇੰਚ ਤਿਆਰ ਹੈ, ਆਪਾਂ ਰੱਖਾਂਗੇ ਜੀ 13 ਇੰਚ, 1 ਇੰਚ ਇਹ 'ਚ ਪਲੱਸ ਕਰਾਂਗੇ ਜੀ। 13 ਦਾ ਹਾਫ ਹੋ ਗਿਆ ਜੀ 6.5 ਇੰਚ। ਇੱਥੋਂ ਵੀ ਆਪਾਂ 6.5 ਇੰਚ ਹੀ ਲਾਵਾਂਗੇ ਜੀ। ਤੇ ਆਰਮ ਉਹ ਰੱਖਾਂਗੇ ਜੀ ਆਪਾਂ 7 ਇੰਚ। ਜ਼ਿਆਦਾਤਰ ਇਹੀ ਸਵਾਲ ਪੁੱਛੇ ਜਾਂਦੇ ਜੀ, ਸਾਨੂੰ ਮੋਢੇ ਦਾ ਹਿਸਾਬ ਨਹੀਂ ਆਉਂਦਾ ਵੀ ਕਿੰਨਾ ਰੱਖਣਾ, ਕਿਹੜੀ ਫਿਟਿੰਗ ਤੇ ਕੀ ਕੀ ਮੋਢਾ ਰੱਖਣਾ ਜੀ। ਜ਼ਿਆਦਾਤਰ ਮੋਢਾ ਆਪਾਂ 7 ਇੰਚ ਹੀ ਲਾਉਣਾ ਜੀ ਕਟਾਈ 'ਚ। ਜੇ ਆਪਣੀ ਹੈਵੀ ਸੂਟ ਦੀ ਕਟਿੰਗ ਹੈਗੀ ਆ ਤਾਂ ਆਪਾਂ ਮੋਢਾ 6 ਇੰਚ ਲਾ ਸਕਦੇ ਹਾਂ, ਕਿਉਂ ਜਿਵੇਂ ਜਿਵੇਂ ਆਪਣੀ ਛਾਤੀ ਦਾ ਸਾਈਜ਼ ਵਧੀ ਜਾਊਗਾ ਜੀ, ਮੋਢਾ ਆਪਣਾ ਛੋਟਾ ਹੋ ਜਾਊਗਾ, ਕਿਉਂਕਿ ਜੀ ਆਹ ਚੀਜ਼ ਜ਼ਿਆਦਾ ਗੁਲਾਈ ਪੈ ਜੂਗੀ। ਤੇ ਨਹੀਂ ਜੀ, ਨਾਰਮਲ ਮੋਢਾ ਆਪਣਾ 7 ਇੰਚ ਹੀ ਹੈ। ਲਓ ਜੀ, 7 ਇੰਚ ਆਪਾਂ ਮੋਢਾ ਰੱਖ ਲਿਆ। ਤੇ 11.5 ਤੇ ਪਲੇਟ ਹੈ ਜੀ, 12 ਇੰਚ ਤੇ ਆਪਾਂ ਪਲੇਟ ਤੇ ਨਿਸ਼ਾਨ ਲਾਤਾ ਜੀ, 12 ਇੰਚ ਪਲੇਟ ਦਾ ਨਿਸ਼ਾਨ ਹੋ ਗਿਆ ਜੀ। ਇਸ ਤੋਂ ਬਾਅਦ ਜੀ 14 ਇੰਚ ਆਪਣਾ ਕਮਰ ਦਾ ਨਿਸ਼ਾਨ ਹੋ ਗਿਆ ਜੀ। ਤੇ ਇਸ ਤੋਂ ਬਾਅਦ ਚਾਕ ਦਾ ਨਿਸ਼ਾਨ ਹੋ ਗਿਆ ਜੀ 21 ਇੰਚ ਤੇ। ਸਾਰੇ ਨਿਸ਼ਾਨ ਲੱਗ ਗਏ ਜੀ ਆਪਣੇ। ਇਹ ਆਪਣਾ ਮੋਢੇ ਦਾ ਨਿਸ਼ਾਨ ਹੋ ਗਿਆ ਜੀ, ਆ ਪਲੇਟਾਂ ਦਾ ਨਿਸ਼ਾਨ ਹੋ ਗਿਆ ਜੀ, ਇਹ ਆਪਣੇ ਕਮਰ ਦਾ ਨਿਸ਼ਾਨ ਹੋ ਗਿਆ, ਤੇ ਆ ਆਪਣਾ ਉੱਪਰੋਂ ਸਾਈਡ ਸੀਨ ਤੇ ਹਿੱਪ ਦਾ ਨਿਸ਼ਾਨ ਹੋ ਗਿਆ ਜੀ। ਇਹਨਾਂ ਨਿਸ਼ਾਨਾਂ ਨੂੰ ਆਪਾਂ ਸਿੱਧੇ ਕਰ ਲਾਂਗੇ ਜੀ। ਇਹ ਆਪਣਾ ਮੋਢੇ ਦਾ ਨਿਸ਼ਾਨ ਹੋ ਗਿਆ ਜੀ।
ਆਹ ਪਲੇਟ ਦੇ ਨਿਸ਼ਾਨ ਹੋ ਗਏ ਆਪਣੇ ਤੇ ਆਹ ਆਪਣੀ ਕਮਰ ਦੇ ਨਿਸ਼ਾਨ ਹੋ ਗਏ ਜੀ ਤੇ ਇੱਥੇ ਆਪਣੇ ਹਿੱਪ ਦੇ ਨਿਸ਼ਾਨ ਹੋ ਗਏ ਜੀ। ਆਹ ਸਾਰੇ ਨਿਸ਼ਾਨ ਲੱਗ ਗਏ ਜੀ ਆਪਣੇ। ਇਸ ਤੋਂ ਬਾਅਦ ਜੀ ਆਪਾਂ ਆਰਮਹੋਲ ਦਾ ਨਿਸ਼ਾਨ ਲਾਵਾਂਗੇ। ਇੱਥੋਂ ਗੈਪ ਆਪਾਂ ਰੱਖਾਂਗੇ 2 ਇੰਚ ਤੇ ਇੱਕ ਰੱਖਾਂਗੇ ਜੀ 1 ਇੰਚ। ਆਹ ਹੋ ਗਿਆ ਜੀ ਆਪਣੀ ਬੈਕ ਮੋਢੇ ਦੀ ਗੁਲਾਈ ਹੋ ਗਈ ਜੀ। ਜੇ ਜ਼ਿਆਦਾ ਗੁਲਾਈ ਪੈ ਜੇ ਆਪਣੀ ਤਾਂ ਵੀ ਇੱਥੇ ਵਲ ਪੈਣ ਲੱਗ ਜਾਂਦੇ ਆ ਜੀ ਬੈਕ ਵਾਲੀ ਸਾਈਡ ਤੇ। ਜੇ ਆਪਣੀ ਘੱਟ ਗੁਲਾਈ ਪੈ ਜੇ ਤਾਂ ਇੱਥੋਂ ਆਪਣੀ ਖਿੱਚ ਪੈਣ ਲੱਗ ਜਾਂਦੀ ਹੈ। ਇਸ ਲਈ ਜੀ ਆਪਾਂ ਇਹ ਨਿਸ਼ਾਨ 2 ਇੰਚ ਤੇ ਲਾਉਣਾ ਹੈਗਾ। ਅਗਰ ਆਪਣਾ ਪਿਛਲਾ ਗਲਾ ਵੱਡਾ ਹੈਗਾ ਤਾਂ ਆਪਾਂ 1.5 ਇੰਚ ਤੇ ਲਾ ਸਕਦੇ, ਨਹੀਂ ਨਾਰਮਲ ਆਪਾਂ 2 ਇੰਚ ਤੇ ਲਾਉਣਾ ਹੈਗਾ। ਤੇ ਫਰੰਟ ਵਾਲਾ ਗੁਲਾਈ ਦਾ ਨਿਸ਼ਾਨ ਆਪਾਂ 1 ਇੰਚ ਤੇ ਲਾਉਣਾ ਹੈ ਜੀ। ਇਹ ਜੇ ਫਰੰਟ ਵਾਲੀ ਗੁਲਾਈ ਵੱਧ ਪੈ ਜੇ ਤਾਂ ਇੱਥੋਂ ਆਪਣਾ ਸੂਟ ਟਾਈਟ ਹੋ ਜਾਊਗਾ। ਜੇ ਇਹ ਗੁਲਾਈ ਆਪਣੀ ਘੱਟ ਪੈ ਜੂਗੀ ਤੇ ਇੱਥੋਂ ਆਪਣੇ ਬੁਲਬੁਲੇ ਬਣਨ ਲੱਗ ਜਾਂਦੇ ਫਰੰਟ ਵਾਲੀ ਸਾਈਡ ਤੋਂ। ਇਸ ਤੋਂ ਬਾਅਦ ਆਪਾਂ ਫਿਟਿੰਗ ਲਾਵਾਂਗੇ ਜੀ। ਫਿਟਿੰਗ ਹੈਗੀ ਹੈ ਜੀ ਆਪਣੀ 21.5 ਤੇ ਆਪਾਂ 22 ਇੰਚ ਦੇ ਨਿਸ਼ਾਨ ਲਾਉਣੇ ਆ। ਅੱਧਾ ਇੰਚ ਕੱਪੜਾ ਆਪਣਾ ਪਲੇਟ ਦੇ ਵਿੱਚ ਆ ਜਾਊਗਾ ਤੇ ਇਹਦੀ ਆਪਾਂ ਬਣਾ ਲਾਂਗੇ ਜੀ ਗੁਲਾਈ ਇਸ ਤਰੀਕੇ ਨਾਲ। ਬੈਕ ਮੋਢੇ ਦੀ ਗੁਲਾਈ ਹੋ ਗਈ ਜੀ ਆਪਣੀ। ਇਸ ਤੋਂ ਬਾਅਦ ਜੀ ਆਪਾਂ ਫਰੰਟ ਮੋਢੇ ਦੀ ਗੁਲਾਈ ਲਾਵਾਂਗੇ। ਦੇਖੋ 7 ਇੰਚ ਆਪਣਾ ਮੋਢਾ ਰੱਖਿਆ ਸੀ, ਇਹਦਾ ਹਾਫ ਹੋ ਗਿਆ ਜੀ 3.5 ਇੰਚ। ਠੀਕ ਹੈ, ਜਿਹੜਾ ਬੰਦ ਵਾਲਾ ਪਾਸਾ ਹੈਗਾ ਆਪਣਾ, ਉਸ ਤੇ ਪਾਸੇ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾਵਾਂਗੇ ਤੇ ਇਹ ਆਪਾਂ ਅੰਦਰਲੀ ਗੁਲਾਈ ਬਣਾਵਾਂਗੇ ਜੀ ਇਸ ਤਰੀਕੇ ਨਾਲ। ਇਹ ਫਰੰਟ ਮੋਢੇ ਦੀ ਗੁਲਾਈ ਹੋ ਗਈ ਜੀ ਆਪਣੀ। ਇਹ ਗੁਲਾਈ ਵੱਧ ਘੱਟ ਪੈਣ ਕਰਕੇ ਵੀ ਆਪਣੇ ਸੂਟ ਦੀ ਇਥੋਂ ਸ਼ੇਪ ਖਰਾਬ ਹੋ ਜਾਂਦੀ ਆ। ਇਸ ਤੋਂ ਬਾਅਦ ਜੀ ਆਪਾਂ ਨਿਸ਼ਾਨ ਲਾਵਾਂਗੇ ਕਮਰ ਦਾ। ਕਮਰ ਹੈਗੀ ਜੀ ਆਪਣੀ 18.5 ਇੰਚ ਤਿਆਰ ਹੈ ਜੀ। 18.5 ਦਾ ਹਾਫ ਹੋ ਗਿਆ 9.25 ਇੰਚ ਜੀ। ਆਪਾਂ ਇਹਦੇ ਵਿੱਚ 1 ਇੰਚ ਪਲੱਸ ਕਰਨਾ ਤੇ 19.5 ਇੰਚ ਲਾਵਾਂਗੇ ਜੀ ਆਪਾਂ 9.75 ਤੇ, ਕਿਉਂਕਿ ਆਪਾਂ ਪਲੇਟ ਪਾਉਣੀ ਹੈ ਜੀ। ਜੇ ਨਾ ਪਲੇਟਾਂ ਪਾਉਣੀਆਂ ਹੁੰਦੀਆਂ ਤਾਂ ਆਪਾਂ 18.5 ਤੇ ਨਿਸ਼ਾਨ 9.25 ਤੇ ਲਾਉਣਾ ਸੀਗਾ। ਆਪਾਂ ਇੱਥੇ ਪਲੇਟ ਪਾਉਣੀ ਹੈ ਜੀ, ਇਸ ਕਰਕੇ ਆਪਾਂ ਇਹ ਨਿਸ਼ਾਨ ਲਾਇਆ ਜੀ 1 ਇੰਚ ਵੱਧ। ਇਸ ਤੋਂ ਬਾਅਦ ਲਾਵਾਂਗੇ ਜੀ ਹਿੱਪ ਦਾ ਨਿਸ਼ਾਨ ਆਪਣਾ। ਹਿੱਪ ਹੈਗੀ ਹੈ ਜੀ ਆਪਣੇ 22.5 ਇੰਚ ਤੇ ਆਪਾਂ ਲਾਵਾਂਗੇ ਜੀ 11.25 ਇੰਚ ਤੇ ਨਿਸ਼ਾਨ। ਹਾਫ ਹੋ ਗਿਆ ਜੀ 11.25 ਇੰਚ। ਠੀਕ ਹੈ ਜੀ, ਆਪਣੇ ਸਾਰੇ ਨਿਸ਼ਾਨ ਲੱਗ ਗਏ ਆ। ਇਹ ਹੈਗੇ ਜੀ ਆਪਣੇ ਸਟਿਚਿੰਗ ਵਾਲੇ ਨਿਸ਼ਾਨ ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਾਂਗੇ ਆਪਸ ਵਿੱਚ ਜੀ, ਇਸ ਤਰ੍ਹਾਂ।
ਆਹ ਹੋ ਗਏ ਜੀ ਆਪਣੇ ਸਟਿਚਿੰਗ ਦੇ ਨਿਸ਼ਾਨ ਹੋ ਗਏ ਜੀ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ 3 ਇੰਚ ਐਕਸਟਰਾ ਕੱਪੜਾ ਰੱਖਾਂਗੇ ਜੀ, 2.5 ਇੰਚ ਐਕਸਟਰਾ ਕੱਪੜਾ ਰੱਖਾਂਗੇ ਜੀ ਆਪਾਂ ਫਿਟਿੰਗ 'ਚ। ਕਮਰ 'ਚ ਵੀ ਆਪਾਂ 2.5 ਇੰਚ ਐਕਸਟਰਾ ਕੱਪੜਾ ਰੱਖਾਂਗੇ ਜੀ ਤੇ ਹਿੱਪ ਵਿੱਚ ਵੀ ਆਪਾਂ 2.5 ਇੰਚ ਐਕਸਟਰਾ ਕੱਪੜਾ ਰੱਖਾਂਗੇ ਇਸ ਤਰੀਕੇ ਨਾਲ। ਤੇ ਇਹਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਇਸ ਤਰੀਕੇ ਨਾਲ ਮਿਲਾ ਦਿਆਂਗੇ ਆਪਾਂ। ਇਹ ਹਾਂਜੀ ਫਰੈਂਡਸ, ਤੁਸੀਂ ਇਸ ਤਰੀਕੇ ਨਾਲ ਸੂਟ ਦੀ ਕਟਿੰਗ ਕਰੋਗੇ, ਤੁਹਾਡਾ ਸੂਟ ਦੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ, ਨਾ ਤੁਹਾਡਾ ਬੈਕ ਨੂੰ ਗਲਾ ਜਾਊਗਾ ਜੀ ਤੇ ਨਾ ਹੀ ਤੁਹਾਡੇ ਮੋਢੇ ਡਿੱਗਣਗੇ ਜੀ। ਇਥੋਂ ਬਹੁਤ ਸੋਹਣੀ ਫਿਟਿੰਗ ਆਊਗੀ ਜੀ। ਇਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਤੀਰੇ ਦਾ ਨਿਸ਼ਾਨ ਅੱਧਾ ਇੰਚ। ਇਹ ਨਿਸ਼ਾਨ ਲਾਉਣਾ ਜੀ ਆਪਾਂ ਜਿੰਨਾ ਆਪਾਂ ਗਲਾ ਚੌੜਾ ਰੱਖਣਾ। ਦੇਖੋ ਮੈਂ ਗਲਾ 2.5 ਇੰਚ ਚੌੜਾ ਰੱਖਣਾ ਜੀ ਤੇ ਇਸ ਨਿਸ਼ਾਨ ਨੂੰ ਆਪਾਂ ਇੱਥੋਂ ਤੱਕ ਤਿਰਛਾ ਕਰ ਦਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਲਾਵਾਂਗੇ ਘੇਰੇ ਦਾ ਨਿਸ਼ਾਨ, 13.5 ਇੰਚ ਘੇਰੇ ਦਾ ਨਿਸ਼ਾਨ ਲਾਵਾਂਗੇ ਜੀ ਆਪਾਂ ਇਸ ਤਰ੍ਹਾਂ। ਇਹ ਹੋ ਗਏ ਜੀ ਆਪਣੇ ਘੇਰੇ ਦੇ ਨਿਸ਼ਾਨ ਹੋ ਗਿਆ ਜੀ ਆਪਣਾ ਇਹ। ਤੇ ਇਸ ਤੋਂ ਬਾਅਦ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ ਜੀ। ਪਲੇਟ ਦੇ ਨਿਸ਼ਾਨ ਆਪਾਂ ਲਾ ਲਿਆ ਸੀ ਜੀ, 11.5 ਪਲੇਟ ਤਿਆਰ ਸੀ, ਆਪਾਂ 12 ਤੇ ਲਾਇਆ। ਲੰਬਾਈ ਪਲੇਟ ਦੀ ਹੈਗੀ ਜੀ ਆਪਣੀ 7 ਇੰਚ ਤਿਆਰ ਰੱਖਣੀ ਹੈ ਜੀ। ਚੌੜਾਈ ਰੱਖਣੀ ਹੈ ਜੀ ਆਪਾਂ 3.25 ਇੰਚ, ਇੱਥੋਂ ਵੀ 3.25 ਇੰਚ ਜੀ। ਤੇ ਇਹ ਤਾਂ ਹੋ ਗਈਆਂ ਜੀ ਆਪਣੀ ਸਿੱਧੀਆਂ ਪਲੇਟਾਂ ਇਸ ਤਰੀਕੇ ਨਾਲ। ਇਸ ਤੋਂ ਬਾਅਦ ਜੀ ਆਪਾਂ ਕਮਰ ਵਾਲੀ ਪਲੇਟ ਦਾ ਨਿਸ਼ਾਨ ਲਾਵਾਂਗੇ ਜੀ ਇਸ ਤਰੀਕੇ ਨਾਲ। ਇਹ ਨਿਸ਼ਾਨ ਆਪਾਂ ਰੱਖਾਂਗੇ ਜੀ 2 ਇੰਚ ਤੇ। ਕਮਰ ਵਾਲੀ ਪਲੇਟ ਦਾ ਨਿਸ਼ਾਨ 2 ਇੰਚ ਦਾ ਗੈਪ ਪਾਇਆ ਜੀ ਆਪਾਂ। ਤੇ ਇਹ ਆਪਣੀ ਹੋ ਗਈ ਜੀ ਕਮਰ ਵਾਲੀ ਪਲੇਟ ਇਸ ਤਰੀਕੇ ਨਾਲ। ਇਸ ਤੋਂ ਬਾਅਦ ਜੀ ਆਪਾਂ ਮੋਢੇ ਵਾਲੀ ਪਲੇਟ ਪਾਵਾਂਗੇ ਇਸ ਤਰੀਕੇ ਨਾਲ। 2 ਇੰਚ ਦਾ ਗੈਪ ਰੱਖਾਂਗੇ ਇਹਦਾ ਵੀ ਆਪਾਂ ਇੱਥੋਂ। ਇਸ ਤਰ੍ਹਾਂ ਜੀ ਸਾਰੇ ਨਿਸ਼ਾਨ ਲੱਗ ਗਏ ਆਪਣੇ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਕਟਿੰਗ ਕਰ ਦਿਆਂਗੇ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜਾ ਬੈਕ ਵਾਲਾ ਮੋਢੇ ਦੀ ਗੁਲਾਈ ਵਾਲਾ ਨਿਸ਼ਾਨ ਇਹ ਕਟਿੰਗ ਕਰਾਂਗੇ ਤੇ ਫਿਟਿੰਗ ਵਾਲੀ ਲਾਈਨ ਜਿਹੜੀ ਲੱਗੀ ਹੈ ਜੀ ਇਹ ਕਟਿੰਗ ਕਰਾਂਗੇ।
ਲਓ ਜੀ, ਆਪਣੀ ਕਟਿੰਗ ਹੋ ਗਈ ਹੈ ਜੀ ਸਾਰੇ ਨਿਸ਼ਾਨਾਂ ਤੇ। ਇਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਉੱਪਰਲਾ ਪੱਲਾ ਚੱਕਣਾ ਇਸ ਤਰੀਕੇ ਨਾਲ। ਉੱਪਰਲਾ ਪੱਲਾ ਚੱਕਾਂਗੇ ਜੀ ਤੇ ਜਿਹੜੇ ਮੋਢੇ ਦੀ ਗੁਲਾਈ ਹੈ ਜੀ, ਇਹ ਪਾਵਾਂਗੇ। ਇਸ ਤੋਂ ਬਾਅਦ ਆਪਾਂ ਜਿਹੜਾ ਤੀਰੇ ਦਾ ਨਿਸ਼ਾਨ ਲਾਇਆ ਸੀ, ਉਹਨੂੰ ਕਟਿੰਗ ਕਰਾਂਗੇ ਜੀ। ਤੀਰੇ ਦੀ ਕਾਟ ਪਾਉਣੀ ਬਹੁਤ ਜ਼ਰੂਰੀ ਹੈ ਜੀ। ਤੀਰੇ ਦੀ ਕਾਟ ਆਪਾਂ ਨਹੀਂ ਪਾਉਂਦੇ ਤਾਂ ਹੀ ਆਪਣਾ ਜਿਹੜਾ ਸੂਟ ਦਾ ਫਰੰਟ ਵਾਲਾ ਦਾ ਗਲਾ ਹੈ ਜੀ, ਬੈਕ ਨੂੰ ਜਾਂਦਾ। ਇਹਦੇ ਕਾਰਨ ਆਪਣੇ ਮੋਢੇ ਡਿੱਗਦੇ ਆ ਜੀ, ਜੇ ਆਪਾਂ ਤੀਰੇ ਦੀ ਕਾਟ ਨਹੀਂ ਪਾਉਂਦੇ। ਦੇਖੋ ਜੀ, ਅੱਧਾ ਇੰਚ ਆਪਣਾ ਕੱਪੜਾ ਘਟ ਗਿਆ ਤੇ ਅੱਧਾ ਇੰਚ ਆਪਣੀ ਪਲੇਟ ਪੈ ਜੂਗੀ ਤੇ ਇਹਦੇ ਨਾਲ ਕੀ ਹੋਊਗਾ, ਆਪਣੇ ਜਿਹੜਾ ਸੂਟ ਦਾ ਫਰੰਟ ਵਾਲਾ ਪਾਸਾ ਜੀ ਅੱਗੇ ਨੂੰ ਰਹੂਗਾ। ਜੇ ਇਹੀ ਤੀਰੇ ਦੀ ਕਾਟ ਆਪਾਂ ਨਾ ਪਾਵਾਂਗੇ ਤਾਂ ਆਪਣਾ ਫਰੰਟ ਵਾਲਾ ਮੋਢਾ ਵੱਧ ਜਾਣਾ ਜੀ ਤੇ ਤੀਰਾ ਆਪਣਾ ਜਿਹੜਾ ਹੈਗਾ ਗਲਾ ਬੈਕ ਨੂੰ ਜਾਣ ਲੱਗ ਜੂਗਾ। ਇਸ ਤੋਂ ਬਾਅਦ ਜੀ ਆਪਾਂ ਹਿੱਪ ਵਾਲੇ ਕੱਟ ਲਾਵਾਂਗੇ। ਆਹ ਕੱਟ ਲਾਉਣੇ ਵੀ ਬਹੁਤ ਜ਼ਰੂਰੀ ਹੈ ਜੀ। ਅਗਰ ਆਪਣੇ ਕੱਟ ਲੱਗੇ ਹੋਣਗੇ ਤਾਂ ਆਪਣੀ ਉੱਪਰਲੀ ਸ਼ੇਪ ਵਧੀਆ ਬਣੂਗੀ ਜੀ ਫਿਟਿੰਗ ਵਾਲੀ ਸਿਲਾਈ ਦੀ। ਕਿਉਂ ਆਪਾਂ ਨੂੰ ਪਤਾ ਹੈ ਜੀ, ਇੰਨਾ ਹੀ ਕੱਪੜਾ ਆਪਣਾ ਸਾਰਾ ਬੈਕ ਤੇ ਫਰੰਟ ਚੋਂ ਸਿਲਾਈ 'ਚ ਲੈਣਾ ਹੈਗਾ। ਜੇ ਆਪਾਂ ਕੱਟ ਵਾਲੇ ਨਿਸ਼ਾਨ ਨਾ ਲਾਵਾਂਗੇ ਜੀ, ਤਾਂ ਕੱਪੜਾ ਆਪਣਾ ਵੱਧ ਘੱਟ ਹੋ ਸਕਦਾ, ਜਿਹਦੇ ਨਾਲ ਕਿ ਆਪਣੀ ਫਿਟਿੰਗ ਪਰਫੈਕਟ ਨਹੀਂ ਆਉਣੀ। ਇਸ ਤੋਂ ਬਾਅਦ ਜੀ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਸਰੇ ਪਾਸੇ ਕੱਢ ਦਿਆਂਗੇ। ਇਸ ਤੋਂ ਬਾਅਦ ਬੈਕ ਪੱਲੇ ਦੇ ਨਿਸ਼ਾਨ ਵੀ ਆਪਣੇ ਆ ਗਏ। ਦੇਖੋ, ਇਸ ਤਰੀਕੇ ਨਾਲ ਇੱਥੇ ਵੀ ਨਿਸ਼ਾਨ ਲਾਵਾਂਗੇ ਜੀ ਪਲੇਟਾਂ ਦੇ। ਇਸ ਤੋਂ ਬਾਅਦ ਆਪਾਂ ਇਹ ਬੈਕ ਪੱਲੇ ਤੇ ਜੀ ਆਪਾਂ ਸਿੱਧੀਆਂ ਪਲੇਟਾਂ ਹੀ ਪਾਉਣੀਆਂ ਆਈਆਂ। ਬੈਕ ਗਲਾ ਜੀ ਆਪਣਾ 6.5 ਇੰਚ ਤਿਆਰ ਹੈ ਜੀ। ਇਸ ਤਰੀਕੇ ਨਾਲ ਆਪਾਂ 6.5 ਤੇ ਨਿਸ਼ਾਨ ਲਾਵਾਂਗੇ। ਚੌੜਾਈ ਆਪਾਂ 2.25 ਇੰਚ ਤੇ ਰੱਖਾਂਗੇ ਇਸ ਤਰ੍ਹਾਂ ਜੀ। ਤੇ ਇੱਥੇ ਆਪਾਂ ਇੱਕ ਬਾਕਸ ਬਣਾ ਲਾਂਗੇ ਇਸ ਤਰੀਕੇ ਨਾਲ। ਤੇ ਗੁਲਾਈ ਪਾ ਲਾਂਗੇ ਜੀ। ਗੁਲਾਈ ਦੇ ਉੱਪਰ ਉੱਪਰ ਆਪਾਂ ਕਟਿੰਗ ਕਰ ਦਿਆਂਗੇ। ਲਓ ਜੀ ਫਰੈਂਡਸ, ਫਰੰਟ ਤੇ ਬੈਕ ਦੀ ਆਪਾਂ ਕਟਿੰਗ ਹੋ ਗਈ ਆਪਣੀ। ਬਹੁਤ ਸੋਹਣੀ ਕਟਿੰਗ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਜਿਹੜੇ ਆਪਣਾ ਘੇਰਾ ਜੀ, ਆਹ ਜਿਹੜੇ ਆਪਣੇ ਨਿਸ਼ਾਨ ਲੱਗੇ ਹੋਏ ਆ ਬਿਲਕੁਲ ਸੈਂਟਰ 'ਚ ਆ, ਆਪਣੇ ਸੈਂਟਰ ਵਾਲੀ ਲਾਈਨ ਬਿਲਕੁਲ ਸੈਂਟਰ 'ਚ ਹੈ ਜੀ। ਤੇ ਜਿਹੜੇ ਆਪਣਾ ਵਰਕ ਹੈ ਬਿਲਕੁਲ ਸਹੀ ਆਇਆ ਜੀ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਕਟਿੰਗ ਕਰਨਾ ਤੁਹਾਡਾ ਵਰਕ ਵੀ ਬਹੁਤ ਵਧੀਆ ਸਹੀ ਆਊਗਾ ਜੀ ਤੇ ਤੁਹਾਡੇ ਸੂਟ ਦੀ ਫਿਟਿੰਗ ਵੀ ਪਰਫੈਕਟ ਆਊਗੀ। ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।